ਜਾਣਵੁੱਝ ਕੇ ਕੀਤਾ ਜਾ ਰਿਹਾ ਹੈ 5 11 ਪ੍ਰੀਡ ਦੇ 9 ਰੱਖਣ ਦਾ ਕੀ ਮਤਲਬ ਕੀ ਹੈ ਇਹਨਾਂ ਦਾ ਇਹਨਾਂ ਦਾ ਮਤਲਬ ਕੀ ਹੈ ਵੀ ਇੱਥੇ ਜਾ ਕੇ ਚਕਾਰਾ ਲਾ ਲਵਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜਗਵੰਦਰ ਸਿੰਘ ਮੇਰੀ ਜਨਮ 3 ਸਿੱਖ ਰੈਜੀਮੈਂਟ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਹੈ ਮੇਰਾ ਕੋਜੇ ਸਿੱਖ ਪਰੰਪਰਾਵਾਂ ਗਲਤ ਚੱਲ ਰਹੀਆਂ ਨੇ ਕੋਜੇ ਦੇ ਵਿੱਚ ਜਿਨ੍ਹਾਂ ਨੂੰ ਰੋਕਣ ਲਈ ਮੈਂ ਇੱਥੇ ਆਦਾ ਤੇ ਐਸਮ ਸਾਹਿਬ ਤੇ ਦਰਬਾਰ ਦੇ ਵਿੱਚ ਪੁਆਇੰਟ ਕੀਤਾ। ਇੱਕ ਸਾਡੀ ਝੁੰਟੇ ਦੇ ਵਿੱਚ ਹੋਰ ਪਰੰਪਰਾ ਚੱਲਦੀ ਹੈ। ਮੈਂ ਤੁਹਾਨੂੰ ਫੋਟੋਆਂ ਪਾਉਂਗਾ ਬਕਾਇਦਾ। ਫੋਟੋਆਂ, ਵੀਡੀਓ ਸਭ ਕੋਈ ਪ੍ਰੂਫ ਦੇਉਂਗਾ। ਝੂਠ ਵਾਲੀ ਗੱਲ ਕੋਈ ਵੀ ਨਹੀਂ ਹੋਊਗੀ ਉਹ ਚ। ਪੰਜ ਪਿਆਰਾ ਪਰੇਡ ਰੱਖਿਆ ਗਿਆ ਨਾਂ ਉਹ ਪਰੇਡ ਦਾ। ਪਹਿਲਾਂ ਫੋਟੋ ਦੇਖ ਲਿਓ ਤੁਸੀਂ। ਉਹਦੇ ਵਿੱਚ ਪੜ੍ਹ ਲਿਓ ਵੀ ਕੀ ਕੀ ਪਰੇਡ ਦੇ ਨਾਂ ਨੇ। ਉਹਦੇ ਵਿੱਚ ਫੁੱਟ ਪਰੇਡ ਤੱਕ ਸ਼ਾਮਲ। ਪੈਰ ਧੋਣੇ। ਉਹਦਾ ਨਾਂ ਰੱਖਿਆ ਪੰਜ ਪਿਆਰਾ ਪਰੇਡ। ਇਹਨਾਂ ਨੂੰ ਇੱਕ ਵਾਰੀ ਜਾਣੇ ਦੱਸ ਦੋ ਵੀ ਪੰਜ ਪਿਆਰੇ ਸਹਿਬਾਨ ਕੌਣ ਸੀਗੇ। ਸਿਕਰੋਪਰੀ ਗਲਾਸ ਜੱਗ ਪੌਲੀਆਂ ਜਿਨ੍ਹਾਂ ਦੇ ਉੱਤੇ ਲਿਖਿਆ ਹੈ ਨਿਸ਼ਚੇ ਕਰ ਆਪਣੀ ਜੀਤ ਕਰੋ ਮੈਂ ਇਹਨਾਂ ਨੂੰ ਕਿਹਾ ਵੀ ਉਹ ਹਟਾ ਦਿਓ ਵੀ ਇਹ ਬਹੁਤ ਪਵਿੱਤਰ ਸ਼ਬਦ ਨੇ ਇਹਨਾਂ ਨੂੰ ਇਹਦੇ ਤੇ ਨਾ ਦੇਖੋ ਇਹਦੇ ਵਿੱਚ ਆਪਾਂ ਮੰਨਣ ਤੋਂ ਇਨਕਾਰ ਕਰਤਾ ਕਹਿੰਦੇ ਨਹੀਂ ਕਹਿੰਦੇ ਕਰੋਪਰੀ ਬਹੁਤ ਮਹਿੰਗੀ ਆਈ ਆ ਸਾਡੇ ਆਂਦੀ ਆਈ ਆ ਜਿਹੜੀ ਆਪਣੀ ਸਿੱਖੀ ਹੈ ਜਿਹਨਾਂ ਨੂੰ ਮਹਿੰਗੀ ਹੋ ਗਈ ਕਰੋਪਰੀ ਮੈਂ ਸਮਝਾਉਣਾ ਪੁੱਛਣਾ ਚਾਹਣਾ ਉਹ ਉਹਦੇ ਵਿੱਚ ਹੀ ਕੋਈ ਪ੍ਰੋਗਰਾਮ ਹੋਵੇ ਉਹਦੇ ਵਿੱਚ ਮੀਟ ਖਾਤਾ ਜਾਂਦਾ ਮੇਰੇ ਕੋਲ ਬਾਕਾਇਦਾ ਵੀਡੀਓ ਫੋਟੋਆਂ ਪਈਆਂ ਨੇ ਜੇ ਅੱਜ ਮੈਂ ਨਹੀਂ ਆਪਣੀ ਨੌਕਰੀ ਦਾ ਤਾਂ ਫੌਜ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ ਜਦੋਂ ਵੀ ਸ਼ੁਰੂਆਤ ਹੁੰਦੀ ਆ ਤਾਂ ਸਾਰਿਆਂ ਦੇ ਹੱਥਾਂ ਦੇ ਵਿੱਚ ਜਿਹੜੇ ਜਿਹੜੇ ਸ਼ਰਾਬ ਪੀਦੇ ਉਹਨਾਂ ਦੇ ਹੱਥਾਂ ਦੇ ਵਿੱਚ ਸ਼ਰਾਬ ਦਾ ਗਲਾਸ ਫੜਾ ਕੇ ਜਿਹਦੇ ਤੇ ਨਿਸ਼ਚਿਤ ਕਰ ਆਪਣੀ ਜੀਤ ਕਰੋ ਲਿਖਿਆ ਹੁੰਦਾ ਉਹ ਹੱਥ 'ਚ ਚੁਕਾ ਕੇ ਪਹਿਲੇ ਨੇ ਵੀ ਜਕਾਰਾ ਲਾਉ ਜਕਾਰਾ ਲਾਉਣਾ ਲਾਉ ਇਹਦੇ ਵਿੱਚ ਕੋਈ ਉਹ ਨਹੀਂ ਆ ਵੀ ਜਕਾਰਾ ਲਾਉਣ ਜਾ ਸਕਦਾ ਪਰ ਜਕਾਰਾ ਲਾਉਣ ਦਾ ਸਹੀ ਜਗਾ ਸਹੀ ਮਤਲਬ ਕੀ ਆ ਕਿਹੜਾ ਜਕਾਰਾ ਹੈ ਨਾ ਸ਼ਰਾਬ ਨਾਲ ਕੋਈ ਮਿਲਣੀ ਆ ਇਹਦਾ ਮੇਲ ਅਮਤ ਨਾਲ ਤੇ ਹਫਤਾ ਦੇ ਵਿੱਚ ਗਲਾਸ ਫੜਾ ਕੇ ਸ਼ਰਾਬ ਦੇ ਪ੍ਰੋਗਰਾਮ ਸ਼ੁਰੂ ਕਰਦੇ ਆ ਤੇ ਕਹਿੰਦੇ ਜਕਾਰਾ ਲਾਓ ਆਹ ਕਰਤੂਤਾ ਇਹਨਾਂ ਦੇ ਪਦੇ ਆ ਸਗੋਂ ਮੇਰਾ ਵਿਦਰੋਹ ਕੀਤਾ ਗਿਆ ਵੀ ਨਹੀਂ ਜਗਤਵਿੰਦਰ ਕਹਿੰਦੇ ਤੂੰ ਗਲਤ ਕਰ ਰਿਹਾ ਹਾਂ ਕਹੇਤੀਆ ਮੇਰੀ ਪੂਰੀ ਸਿੱਖ ਸੰਗਤ ਨੂੰ ਵੀ ਵੀਡੀਓ ਵੱਧੋ-ਵੱਧ ਸ਼ੇਅਰ ਕਰਿਓ ਜਿਹਦੇ ਨਾਲ ਇਹ ਆਰਮੀ ਹੈੱਡਕੁਆਟਰ ਤੱਕ ਜਾ ਸਕੇ ਤੇ ਪੰਚੇ ਤਖਤਾਂ ਦੇ ਸਤਿਕਾਰਯੋਗ ਤਖਤ ਪੰਚੇ ਤਖਤ ਉਹਨਾਂ ਦੇ ਜਥੇਦਾਰ ਸਹਿਬਾਨਾਂ ਤੱਕ ਜਾ ਸਕੇ ਜਿਨ੍ਹਾਂ ਦੇ ਵਿੱਚ ਜਿੱਤੇ ਕਰਕੇ ਇਹ ਜਿਹੜਾ ਵਿਗੜਿਆ ਹੋਇਆ ਮਸਲਾ ਇਹ ਸੁਲਝੇ ਸਕੇ ਵੀ ਇਹਨਾਂ ਨੂੰ ਦੱਸੋ ਵੀ ਇਹ ਚੀਜ਼ਾਂ ਸਹੀ ਨੇ ਜਿੰਨੇ ਸਾਡੀ ਕੌਮ ਦੇ ਚੰਕੇ ਬਲਾਰੇ ਨੇ ਉਹਨਾਂ ਨਾਲ ਕਦੇ ਵੀ ਡਿਬੇਟ ਕਰਕੇ ਦੇਖ ਲਓ ਉਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਇਹ ਚੀਜ਼ਾਂ ਸਹੀ ਨੇ ਜੇ ਉਹ ਕਹਿਣਗੇ ਵੀ ਇਹ ਚੀਜ਼ਾਂ ਸਹੀ ਨੇ ਛੜ ਤਾਂ ਮੁੱਤਾਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਲਿਖ ਕੇ ਰੂੰਗਾ ਵੀ ਗਲਤੀ ਹੋ ਗਈ ਜੋ ਸਜ਼ਾ ਹੋਊਗੀ ਉਹ ਮਨਜ਼ੂਰ ਹੋਊਗੀ ਇਹ ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ 5 11 ਪ੍ਰੇਡ ਨੇ 9 ਰੱਖਣ ਦਾ ਕੀ ਮਤਲਬ ਕੀ ਇਹਨਾਂ ਦਾ ਇਹਨਾਂ ਦਾ ਮਤਲਬ ਕੀ ਹੈ ਵੀ ਇਹ ਪੈਗ ਚੱਕੇ ਜਕਾਰਾ ਲਾ ਲਨ ਜਕਾਰਾ ਪਤਾ ਕਦੋਂ ਲੱਗਦਾ ਮੈਂ ਦੱਸਦਾ ਜਕਾਰਾ ਕਦੋਂ ਲੱਗਦਾ ਜਦੋਂ ਛੋਟੇ ਸਾਹਿਬ ਜਾਂਦੇ ਨੀਹਾਂ ਦੇ ਵਿੱਚ ਖੜੇ ਸੀ ਉਹਨਾਂ ਨੇ ਜਕਾਰਾ ਲਾਇਆ ਸੀ ਜਦੋਂ ਬਾਬਾ ਦੀਪ ਸਿੰਘ ਜੀ ਨੇ ਲਕੀਰ ਸਾਹਿਬ ਗੁਰਦੁਆਰਾ ਤੋਂ ਚੱਲੇ ਸੀਗੇ ਗੁਰਦੁਆਰਾ ਸਾਹਿਬ ਤੋਂ ਚੱਲੇ ਸੀ ਉਹਨਾਂ ਨੇ ਉਦੋਂ ਜਕਾਰਾ ਲਾਇਆ ਸੀ ਜਦੋਂ ਵੱਡੇ ਸਾਹਿਬ ਜਾਦੇ ਚਮਕੌਰ ਦੀ ਗੜੀ ਤੋਂ ਪੰਜ-ਪੰਜ ਦਾ ਜੱਥਾ ਲੈ ਕੇ ਨਿਕਲੇ ਉਦੋਂ ਜਕਾਰੇ ਲੱਗੇ ਸੀ ਜਦੋਂ ਹਰੀ ਸਿੰਘ ਨਲਗੂਏ ਨੇ ਅਫਗਾਨ ਤੱਕ ਤੂਤੀ ਬੋਲਤੀ ਸਿੰਘਾ ਦੀ ਉਦੋਂ ਜਕਾਰੇ ਲੱਗੇ ਸੀ ਇਹ ਜਕਾਰਾ ਉਦੋਂ ਲੱਗਦਾ ਨਾ ਕਿ ਸ਼ਰਾਬ ਚੱਕੀ ਤੇ ਜਕਾਰਾ ਲਾਤਾ ਹੱਥ 'ਚ ਐਂ ਜਕਾਰੇ ਨਹੀਂ ਲੱਗਦੇ ਹੈਗੇ ਸਾਥੀ ਵਾਲੇ ਤਨ ਖਾਲਸਾ ਸਾਜਿਆ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਜਕਾਰਾ ਲਗਾਇਆ ਸੀ ਇਹ ਜਿਨ੍ਹਾਂ ਨੇ ਛੋਟੇ ਸਾਹਿਬ ਜਾਦੇ ਸ਼ਹੀਦ ਕਰਾਤੇ ਵੱਡੇ ਸਾਹਿਬ ਜਾਦੇ ਸ਼ਹੀਦ ਕਰਾਤੇ ਆਪਣਾ ਪੂਰਾ ਪਰਿਵਾਰ ਵਾਰਤਾ ਉਹਨਾਂ ਦੀਆਂ ਪੰਕਤੀਆਂ ਅਸੀਂ ਕਿਵੇਂ ਰੋਲ ਸਕਦੇ ਆ ਉਹਨਾਂ ਦੇ ਪਵਿੱਤਰ ਸ਼ਬਦ ਨਿਸ਼ਚੇ ਕਰ ਆਪਣੀ ਜੀਤ ਕਰੋ ਕਿਵੇਂ ਅਸੀਂ ਕਿਤੇ ਗਲਤ ਜਗ੍ਹਾ ਤੇ ਲਿਖਿਆ ਹੋਇਆ ਦੇਖ ਸਕਦੇ ਆ ਮਤਲਬ ਹੀ ਨਹੀਂ ਇਹ ਤਾਂ ਭੁੱਲ ਜਣੋ ਇਹ ਤਾਂ ਬਾਅਦ ਪਹਿਲਾਂ ਮੈਂ ਦਰਬਾਰ ਚ ਪੁਆਇੰਟ ਕੀਤਾ ਫਿਰ ਮੈਂ ਵੀਡੀਓ ਪਾਈ ਹੁਣ ਮੈਂ ਇਹ ਵੀਡੀਓ ਤੇ ਤੁਹਾਨੂੰ ਹੀ ਦੱਸ ਦੇਣਾ ਚਾਹੁੰਦਾ ਵੀ ਹਾਈ ਕੋਰਟ ਦੇ ਵਿੱਚ ਮੈਂ ਕੇਸ ਕਰੂੰਗਾ ਕਿਸੇ ਨੇ ਖੜਨਾ ਹੋਇਆ ਮੈਨਾਂ ਖੜੇ ਹੋ ਨਹੀਂ ਖੜਨਾ ਹੋਇਆ ਨਾ ਕਰਿਓ ਹਾਂ ਮੈਨੂੰ ਇੰਨਾ ਯਕੀਨ ਆ ਵੀ ਜਿਹੜਾ ਖਾਲਸਾ ਪੰਥ ਆ ਉਹ ਮੇਰੇ ਨਾਲ ਖੜੂਗਾ ਹੀ ਖੜੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ 5 11 ਅਪਰੇਲ ਦੇ ਨਾਮ ਰੱਖਣ ਦਾ ਮਤਲਬ ਕੀ ਹੈ ਇਹਨਾਂ ਦਾ ਇਹਨਾਂ ਦਾ ਮਤਲਬ ਕੀ ਆ ਵੀ ਇਹ ਪੈੱਗ ਜਾ ਕੇ ਚਕਾਰਾ ਲਾ ਲਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜਗਵੰਦਰ ਸਿੰਘ ਮੇਰੀ ਜੁਨਟ 3 ਸਿੱਖ ਸੈਰਜੀਮੈਂਟ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਮੇਰਾ ਕੋਜੇ ਸਿੱਖ ਪਰੰਪਰਾਵਾਂ ਗਲਤ ਚੱਲ ਰਹੀਆਂ ਨੇ ਪੌਂਜ ਦੇ ਵਿੱਚ ਜਿਨ੍ਹਾਂ ਨੂੰ ਰੋਕਣ ਲਈ ਮੈਂ ਇਸ Yoda ਤੇ ਐਸਮ ਸਾਹਿਬ ਤੇ ਦਰਬਾਰ ਦੇ ਵਿੱਚ ਪੁਆਇੰਟ ਕੀਤਾ ਇੱਕ ਸਾਡੀ ਜੁਨਟ ਦੇ ਵਿੱਚ ਹੋਰ ਪਰੰਪਰਾ ਚੱਲਦੀ ਹੈ ਮੈਂ ਤੁਹਾਨੂੰ ਫੋਟੋਆਂ ਪਾਉਂਗਾ ਬਕਾਇਦਾ ਫੋਟੋਆਂ ਵੀਡੀਓ ਸਭ ਕੁਝ ਪ੍ਰੂਫ ਦੇਉਂਗਾ ਝੂਠ ਵਾਲੀ ਗੱਲ ਕੋਈ ਵੀ ਨਹੀਂ ਹੋਊਗੀ ਉਹ ਚਾ ਪੰਜ ਪਿਆਰਾ ਪਰੇਡ ਰੱਖਿਆ ਗਿਆ ਨਾਂ ਪਰੇਡ ਦਾ ਪਹਿਲਾਂ ਫੋਟੋ ਦੇਖ ਲਿਓ ਤੁਸੀਂ ਉਹਦੇ ਵਿੱਚ ਪੜ ਲਿਓ ਵੀ ਕੀ ਕੀ ਪਰੇਡ ਦੇ ਨਾਂ ਨੇ ਉਹਦੇ ਵਿੱਚ ਫੁੱਟ ਪਰੇਡ ਤੱਕ ਸ਼ਾਮਲ ਪੈਰ ਧੋਣੇ ਉਹਦਾ ਨਾਂ ਰੱਖਿਆ ਪੰਜ ਪਿਆਰਾ ਪਰੇਡ ਇਹਨਾਂ ਨੂੰ ਇੱਕ ਵਾਰੀ ਐਂ ਦੱਸ ਦੋ ਵੀ ਪੰਜ ਪਿਆਰੇ ਸਹਿਬਾਨ ਕੌਣ ਸੀਗੇ ਸ੍ਰੀ ਕਰੋਪਰੀ ਗਲਾਸ ਜੱਗ ਪੁੱਲੀਆਂ ਜਿਨ੍ਹਾਂ ਦੇ ਉੱਤੇ ਲਿਖਿਆ ਹੈ ਨਿਸ਼ਚੇ ਕਰ ਆਪਣੀ ਜੀਤ ਕਰੋ ਮੈਂ ਇਹਨਾਂ ਨੂੰ ਕਿਹਾ ਵੀ ਉਹ ਹਟਾ ਦਿਓ ਵੀ ਇਹ ਬਹੁਤ ਪਵਿੱਤਰ ਸ਼ਬਦ ਨੇ ਇਹਨਾਂ ਨੂੰ ਇਹਦੇ ਤੇ ਨਾਲ ਦੇਖੋ ਇਹਦੇ ਵਿੱਚ ਆਪਾਂ ਮੰਨਣ ਤੋਂ ਕਾਰਗਰਤਾ ਕਹਿੰਦੇ ਨਹੀਂ ਕਹਿੰਦੇ ਕਰੋਪਰੀ ਬਹੁਤ ਮਹਿੰਗੀ ਆਈ ਆ ਸਾਡੇ ਇਸ ਸਮੇਂ ਦਾ ਵੀ ਬਹੁਤ ਮਹਿੰਗੀ ਆਈ ਆ ਜਿਹੜੀ ਆਪਣੀ ਸਿੱਖੀ ਹੈ ਜਿਹਨੂੰ ਬਹੁਤ ਮਹਿੰਗੀ ਹੋ ਗਈ ਕਰੋਪਰੀ ਮੈਂ ਸੰਸਾਦ ਨੂੰ ਪੁੱਛਣਾ ਚਾਹਣਾ ਉਹ ਉਹਦੇ ਵਿੱਚ ਹੀ ਕੋਈ ਪ੍ਰੋਗਰਾਮ ਹੋਵੇ ਉਹਦੇ ਵਿੱਚ ਮੀਟ ਖਾਧਾ ਜਾਂਦਾ ਮੇਰੇ ਕੋਲ ਬਕਾਇਦਾ ਵੀਡੀਓ ਫੋਟੋਆਂ ਪਈਆਂ ਨੇ ਜੇ ਅੱਜ ਮੈਂ ਨਹੀਂ ਆਪਣੀ ਓਪੀ ਤੋਂ ਤਾਂ ਫੌਜ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ ਜਦੋਂ ਦੀ ਸ਼ੁਰੂਆਤ ਹੁੰਦੀ ਆ ਤਾਂ ਸਾਰਿਆਂ ਦੇ ਹੱਥਾਂ ਦੇ ਵਿੱਚ ਜਿਹੜੇ-ਜਿਹੜੇ ਸ਼ਰਾਬ ਪੀਦੇ ਉਹਨਾਂ ਦੇ ਹੱਥਾਂ ਦੇ ਵਿੱਚ ਸ਼ਰਾਬ ਦਾ ਗਲਾਸ ਫੜਾ ਕੇ ਜਿਹਦੇ ਤੇ ਨਿਸ਼ਚਿਤ ਕਰ ਆਪਣੀ ਜੀਤ ਕਰੋ ਲਿਖਿਆ ਹੁੰਦਾ ਉਹ ਹੱਥ 'ਚ ਚੁਕਾ ਕੇ ਪਹਿਲੇ ਨੇ ਵੀ ਜਕਾਰਾ ਲਾਓ ਜਕਾਰਾ ਲਾਉਣਾ ਲਾਉ ਇਹਦੇ ਵਿੱਚ ਕੋਈ ਉਹ ਨਹੀਂ ਆ ਵੀ ਜਕਾਰਾ ਲਾਇਆ ਨਹੀਂ ਜਾ ਸਕਦਾ ਪਰ ਜਕਾਰਾ ਲਾਉਣ ਦਾ ਸਹੀ ਜਗ੍ਹਾ ਸਹੀ ਮਤਲਬ ਕੀ ਆ ਕਿ ਜਿਹੜਾ ਜਕਾਰਾ ਹੈ ਨਾ ਸ਼ਰਾਬ ਨਾਲ ਕੋਈ ਮਿਲਣੀ ਆ ਇਹਦਾ ਮੇਲ ਅਮਰਤ ਨਾਲ ਤੇ ਹਫਤਾ ਦੇ ਵਿੱਚ ਗਲਾਸ ਫੜਾ ਕੇ ਸ਼ਰਾਬ ਦੇ ਪ੍ਰੋਗਰਾਮ ਸ਼ੁਰੂ ਕਰਦੇ ਆ ਤੇ ਕਹਿੰਦੇ ਜਿਕਾਰਾ ਲਾਓ ਆਹ ਕਰਤੂਤਾ ਇਹਨਾਂ ਦੇ ਪੱਦੇ ਆ ਸਗੋਂ ਮੇਰਾ ਵਿਦਰੋਹ ਕੀਤਾ ਗਿਆ ਵੀ ਨਹੀਂ ਜਗਵੰਤਰ ਸਿੰਘ ਇਹ ਤੂੰ ਗਲਤ ਕਰ ਰਿਹਾ ਵਾ ਤੇਤੀਆਂ ਮੇਰੀ ਪੂਰੀ ਸਿੱਖ ਸੰਗਤ ਨੂੰ ਵੀ ਵੀਡੀਓ ਵੱਧੋ ਵੱਧ ਸ਼ੇਅਰ ਕਰਿਓ ਜਿਹਦੇ ਨਾਲ ਇਹ ਆਰਮੀ ਹੈੱਡ ਕੁਆਰਟਰ ਤੱਕ ਜਾ ਸਕੇ ਤੇ ਪੰਚੇ ਤਖਤਾਂ ਦੇ ਸਤਿਕਾਰਯੋਗ ਤਖਤ ਪੰਚੇ ਤਖਤ ਉਹਨਾਂ ਦੇ ਜਥੇਦਾਰ ਸਹਿਬਾਨਾਂ ਤੱਕ ਜਾ ਸਕੇ ਜਿਨ੍ਹਾਂ ਦੇ ਵਿੱਚ ਜਿੱਤੇ ਕਰਕੇ ਇਹ ਜਿਹੜਾ ਵਿਗੜਿਆ ਹੋਇਆ ਮਸਲਾ ਇਹ ਸੁੱਲ ਜੇ ਸਕੇ ਵੀ ਇਹਨਾਂ ਨੂੰ ਦੱਸੋ ਵੀ ਇਹ ਚੀਜ਼ਾਂ ਸਹੀ ਨਹੀਂ ਨੇ ਜਿੰਨੇ ਸਾਡੀ ਕੌਮ ਦੇ ਚੰਗੇ ਬੁਲਾਰੇ ਨੇ ਉਹਨਾਂ ਨਾਲ ਕਦੇ ਵੀ ਡਿਬੇਟ ਕਰਕੇ ਦੇਖ ਲਓ ਉਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਇਹ ਚੀਜ਼ਾਂ ਸਹੀ ਨਹੀਂ ਨੇ ਜੇ ਉਹ ਕਹਿਣਗੇ ਵੀ ਇਹ ਚੀਜ਼ਾਂ ਸਹੀ ਨੇ ਛੜਤਾ ਮੁੱਤਾ ਹੱਥ ਬੰਨ ਕੇ ਬੇਨਤੀ ਕਰੂੰਗਾ ਲਿਖ ਕੇ ਰੋਂਦਾ ਵੀ ਗਲਤੀ ਹੋ ਗਈ ਜੋ ਸਜ਼ਾ ਹੋਊਗੀ ਉਹ ਮਨਜ਼ੂਰ ਹੋਊਗੀ ਇਹ ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ 5 11 ਪ੍ਰੇਡਰ 9 ਰੱਖਣ ਦਾ ਮਤਲਬ ਕੀ ਹੈ ਇਹਨਾਂ ਦਾ ਇਹਨਾਂ ਦਾ ਮਤਲਬ ਕੀ ਹੈ ਵੀ ਇਹ ਪੈਗ ਚੱਕੇ ਜਕਾਰਾ ਲਾ ਲਨ ਜਕਾਰਾ ਪਤਾ ਕਦੋਂ ਲੱਗਦਾ ਮੈਂ ਦੱਸਦਾ ਜਕਾਰਾ ਕਦੋਂ ਲੱਗਦਾ ਜਦੋਂ ਛੋਟੇ ਸਾਹਿਬ ਜੀ ਤੇ ਨਿਸ਼ਾਨਾਂ ਦੇ ਵਿੱਚ ਖੜੇ ਸੀ ਉਹਨਾਂ ਨੇ ਜਕਾਰਾ ਲਾਇਆ ਸੀ ਜਦੋਂ ਬਾਬਾ ਦੀਪ ਸਿੰਘ ਜੀ ਨੇ ਲਕੀਰ ਸਾਹਿਬ ਗੁਰਦੁਆਰਾ ਤੋਂ ਚੱਲੇ ਸੀਗੇ ਗੁਰਦੁਆਰਾ ਸਾਹਿਬ ਤੋਂ ਚੱਲੇ ਸੀ ਉਹਨਾਂ ਨੇ ਉਦੋਂ ਜਕਾਰਾ ਲਾਇਆ ਸੀ ਜਦੋਂ ਵੱਡੇ ਸਾਹਿਬ ਜਾਦੇ ਚਮਕੌਰ ਦੀ ਗੱਟੀ ਤੋਂ ਪੰਜ-ਪੰਜ ਦਾ ਜਥਾ ਲੈ ਕੇ ਨਿਕਲੇ ਉਦੋਂ ਜਕਾਰੇ ਲੱਗੇ ਸੀ ਜਦੋਂ ਹਰੀ ਸਿੰਘ ਨਲੂਏ ਨੇ ਅਫਗਾਨਾਂ ਤੱਕ ਤੂਤੀ ਬੂਤੀ ਸਿੰਘਾਂ ਦੀ ਉਦੋਂ ਜਕਾਰੇ ਲੱਗੇ ਸੀ ਇਹ ਜਕਾਰਾ ਉਦੋਂ ਲੱਗਦਾ ਨਾ ਕਿ ਸ਼ਰਾਬ ਚੱਕੀ ਤੇ ਜਕਾਰਾ ਲਾਤਾ ਹੱਥ 'ਚ ਐਂ ਜਕਾਰੇ ਨਹੀਂ ਲੱਗਦੇ ਹੈਗੇ ਬਠਾਖੀ ਵਾਲੇ ਤਨ ਖਾਲਸਾ ਸਾਜਿਆ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਜਕਾਰਾ ਲਗਾਇਆ ਸੀ ਇਹ ਜਿਨ੍ਹਾਂ ਨੇ ਛੋਟੇ ਸਾਹਿਬ ਜਾਦੇ ਸ਼ਹੀਦ ਕਰਾਤੇ ਵੱਡੇ ਸਾਹਿਬ ਜਾਦੇ ਸ਼ਹੀਦ ਕਰਾਤੇ ਆਪਣਾ ਪੂਰਾ ਪਰਿਵਾਰ ਵਾਰਤਾ ਉਹਨਾਂ ਦੀਆਂ ਪੰਕਤੀਆਂ ਅਸੀਂ ਕਿਵੇਂ ਰੋਲ ਸਕਦੇ ਹਾਂ ਉਹਨਾਂ ਦੇ ਪਵਿੱਤਰ ਸ਼ਬਦ ਨਿਸ਼ਚੇ ਕਰ ਆਪਣੀ ਜੀਤ ਕਰੋ ਕਿਵੇਂ ਅਸੀਂ ਕਿਤੇ ਗਲਤ ਜਗ੍ਹਾ ਤੇ ਲਿਖਿਆ ਹੋਇਆ ਦੇਖ ਸਕਦੇ ਹਾਂ ਮਤਲਬ ਹੀ ਹੈ ਨਹੀਂ ਇਹ ਤਾਂ ਭੁੱਲ ਜਣ ਇਹ ਤੋਂ ਬਾਅਦ ਪਹਿਲਾਂ ਮੈਂ ਦਰਬਾਰ ਚ ਪੁਆਇੰਟ ਕੀਤਾ ਫਿਰ ਮੈਂ ਵੀਡੀਓ ਪਾਈ ਹੁਣ ਮੈਂ ਇਹ ਵੀਡੀਓ ਤੇ ਤੁਹਾਨੂੰ ਹੀ ਦੱਸ ਦੇਣਾ ਚਾਹੁੰਦਾ ਵੀ ਹਾਈ ਕੋਰਟ ਦੇ ਵਿੱਚ ਮੈਂ ਕੇਸ ਕਰੂੰਗਾ ਪਿਛੈ ਨੇ ਖੜਨਾ ਹੋਇਆ ਮੈਨਾਂ ਖੜਿਓ ਨਹੀਂ ਖੜਨਾ ਹੋਇਆ ਨਾ ਕਰਿਓ ਹਾਂ ਮੈਨੂੰ ਇੰਨਾ ਯਕੀਨ ਆ ਕਿ ਜਿਹੜਾ ਖਾਲਸਾ ਪੰਥ ਆ ਉਹ ਮੇਰੇ ਨਾਲ ਖੜੂ ਗਈ ਖੜੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ